ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸੰਗਾਲਾ। ਮਲੇਰਕੋਟਲਾ ਵਿਖੇ ਚੋਰੀਆਂ ਦਾ ਦੌਰ ਲਗਾਤਾਰ ਜਾਰੀ ਹੈ। ਪਿਛਲੇ ਦਿਨੀ ਤੁਸੀਂ ਦੇਖੀ ਸੀ ਖਬਰ ਸਾਡੇ ਚੈਨਲ ਤੇ ਕਿ ਬੱਸ ਸਟੈਂਡ ਦੇ ਬਾਹਰ ਦੁਕਾਨਾਂ ਦੇ ਉੱਪਰ ਚੋਰੀ ਹੋਈ ਸੀ। ਉਸੇ ਰਾਤ ਮਲੇਰਕੋਟਲਾ ਸ਼ਹਿਰ ਵਿੱਚ ਜਿਹੜੀ ਕਿ ਸਿਹਤ ਦੁਕਾਨਾਂ ਤੇ ਚੋਰੀ ਹੋਈ ਸੀ। ਜਿਹੜੀ ਰਾਤ ਬੀਤੀ ਰਾਤ ਹੈ, ਰਾਤ ਲੰਘੀ ਹੈ, ਉਸ ਰਾਤ ਨੂੰ ਜਿਹੜਾ ਕਿ ਮਲੇਰਕੋਟਲਾ ਦਾ ਬੱਸ ਸਟੈਂਡ ਹੈ ਉਸ ਵਿੱਚ ਚੋਰੀ ਹੋਈ ਹੈ, ਬੱਸਾਂ ਦੇ ਵਿੱਚ ਚੋਰੀ ਹੋਈ ਹੈ। ਕੀ ਚੋਰੀ ਹੋਇਆ? ਸਾਰੇ ਡਰਾਈਵਰ, ਕੰਡਕਟਰ, ਮੁਲਾਜ਼ਮ ਜਿਹੜੇ ਇਸ ਸਮੇਂ ਰੋਸ ਮੁਜ਼ਾਹਰਾ ਕਰ ਰਹੇ ਨੇ। ਬੱਸਾਂ ਜਿਹੜੀਆਂ ਕਿ ਬੱਸ ਸਟੈਂਡ ਦੇ ਗੇਟ ਦੇ ਅੱਗੇ ਲਾ ਕੇ ਬੱਸਾਂ ਰਸਤਾ ਬੰਦ ਕਰ ਦਿੱਤਾ, ਬਲੌਕ ਕਰ ਦਿੱਤਾ ਹੈ, ਬੱਸਾਂ ਨਹੀਂ ਚੱਲ ਰਹੀਆਂ। ਕੀ ਕਾਰਨ ਹੈ, ਜਾਣਾਂਗੇ। ਵੀਰ ਜੀ, ਕੀ ਨਾਮ ਆ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ। Punjab Roadways Punbus PRTC contract worker union 25/11 Sangrur depot ਤੋਂ ਸੈਕਟਰੀ ਹਾਂ ਜੀ।
ਕੀ ਗੱਲ ਹੋਈ ਜੀ ਇਹ ਜਿਹੜਾ ਤੁਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ, ਬੱਸਾਂ ਜਿਹੜਾ ਜਾਮ ਲਾ ਰੱਖਿਆ ਹੈ?
ਪਿਛਲੇ ਲੰਬੇ ਸਮੇਂ ਤੋਂ ਜਿੰਨੀਆਂ ਵੀ ਆਪਣੀਆਂ ਜਾਂ PRTC ਦੀ ਗੱਲ ਕਰ ਲਈਏ, ਪੰਜਾਬ ਰੋਡਵੇਜ਼ ਜਾਂ ਪ੍ਰਾਈਵੇਟ ਬੱਸਾਂ ਦੀ ਗੱਲ ਕਰੀਏ, ਜੋ ਨਾਈਟ ਤੇ ਖੜਦੀਆਂ ਨੇ ਮਲੇਰਕੋਟਲੇ ਬੱਸ ਸਟੈਂਡ 'ਚ, ਇੱਥੇ ਕੋਈ ਵੀ ਚੌਂਕੀਦਾਰ ਦਾ ਪ੍ਰਬੰਧ ਨਹੀਂ, ਕੋਈ ਕੈਮਰੇ ਦਾ ਪ੍ਰਬੰਧ ਨਹੀਂ। ਅਕਸਰ ਹੀ ਕੋਈ ਬੈਟਰੀ ਚੋਰੀ ਹੋ ਗਏ, ਕੋਈ ਹੋਰ ਨੁਕਸਾਨ ਹੋ ਗਿਆ ਕਿ ਪਹਿਲਾਂ ਵੀ ਇੱਕ ਦੋ ਕੰਡਕਟਰਾਂ ਦੇ ਕੱਪੜੇ ਵਗੈਰਾ, ਬਕਸਾ ਵਗੈਰਾ ਚੋਰੀ ਹੋਇਆ। ਮੇਰੇ ਨਾਲ ਵੀਰ ਖੜੇ ਨੇ ਜੋ ਬੀਤੀ ਰਾਤ ਇਹ ਡਿਊਟੀ ਤੋਂ ਆਪਣਾ ਰੂਟ ਤੋਂ ਆਏ ਨੇ। ਇੱਥੇ 4 ਘੰਟੇ ਇਹਨਾਂ ਦੀ ਨਾਈਟ ਪੈਂਦੀ ਆ, 4 ਘੰਟੇ ਆਰਾਮ ਕਰਕੇ ਦੁਬਾਰਾ ਫੇਰ ਪੂਰਾ ਦਿਨ ਡਿਊਟੀ ਕਰਨੀ ਹੁੰਦੀ ਆ। ਇਹ ਆਪਣਾ ਪ੍ਰਸ਼ਾਦਾ ਪਾਣੀ ਛਕ ਕੇ ਬੱਸ ਦੇ ਉੱਪਰ ਸੁੱਤੇ ਪਏ ਨੇ, ਆਪਣਾ ਬਕਸਾ ਵਗੈਰਾ ਜੋ ਵੀ ਇਹਨਾਂ ਦਾ ਕੀਮਤੀ ਸਮਾਨ ਸੀ ਸਾਰਾ ਲੈ ਕੇ। ਕੋਈ ਅਣਪਛਾਤੇ ਵਿਅਕਤੀ ਆਏ ਨੇ, ਇਹਨਾਂ ਨੂੰ ਪੂਰਾ ਇਹਨਾਂ ਦੇ ਫੇਸ ਤੇ ਸਪਰੇਅ ਕਰਕੇ ਇਹਨਾਂ ਦਾ ਜੋ ਮਹਿਕਮੇ ਦਾ ਬਕਸਾ, ਮਸ਼ੀਨ, ਜੋ ਕੈਸ਼ ਆ, ਯਾਨੀ ਕਿ ਕੁੱਲ ਮਿਲਾ ਕੇ ਇਹਨਾਂ ਦਾ ਕੁਛ ਆਪਦਾ ਪਰਸਨਲੀ ਕੀਮਤੀ ਸਮਾਨ ਲਾ ਕੇ ਲਗਭਗ 1.5 ਪੌਣੇ 2 ਲੱਖ ਰੁਪਏ ਦਾ ਜੋ ਨੁਕਸਾਨ ਇਹਨਾਂ ਦਾ ਰਾਤੀ ਹੋਇਆ। ਸੋ ਉਸ ਦੇ ਰੋਸ ਦੇ ਵਿੱਚ ਅੱਜ PRTC private ਤੇ ਰੋਡਵੇਜ਼ ਦੀਆਂ ਸਾਰੀਆਂ ਬੱਸਾਂ ਬੰਦ ਕਰਕੇ, ਜੋ ਵੀ ਸੰਗਰੂਰੋਂ ਜਾਂ ਲੁਧਿਆਣਿਓਂ, ਪਟਿਆਲਿਓਂ ਗੱਡੀਆਂ ਆ ਰਹੀਆਂ ਨੇ, ਸਾਰੀਆਂ ਮਲੇਰਕੋਟਲੇ ਬੰਦ ਕਰਕੇ ਅਸੀਂ ਰੋਸ ਮੁਜ਼ਾਹਰਾ ਕਰ ਰਹੇ ਹਾਂਗੇ ਤੇ ਮੰਗ ਕਰਦੇ ਆਂਗੇ ਪ੍ਰਸ਼ਾਸਨ ਤੋਂ, ਕਿਉਂਕਿ ਪਹਿਲਾਂ ਵੀ ਇੱਕ ਵਾਰੀ ਜੋ ਨੁਕਸਾਨ ਹੋਇਆ ਸੀ, ਇਹ ਤੀਸਰੇ ਮਹੀਨੇ ਦੀ ਗੱਲ ਹੈਗੀ 2024 ਦੀ, ਮਹਿਕਮੇ ਨੇ ਸਾਨੂੰ ਲਿਖਤੀ ਲੈਟਰ ਦਿੱਤਾ ਸੀਗਾ 28/3/2024 ਨੂੰ ਕਿ ਇੱਥੇ ਚੌਂਕੀਦਾਰ ਦਾ ਪ੍ਰਬੰਧ ਕੀਤਾ ਜਾਊਗਾ, ਕੈਮਰਿਆਂ ਦਾ ਪ੍ਰਬੰਧ ਕੀਤਾ ਜਾਊਗਾ, ਕਿਉਂਕਿ ਨਗਰ ਨਿਗਮ ਦੀ ਜ਼ਿੰਮੇਵਾਰੀ ਬਣਦੀ ਆ। ਨਗਰ ਨਿਗਮ ਨੂੰ ਅਸੀਂ ਨਾਈਟ ਦੀ 71 ਰੁਪਏ ਦੀ ਪਰਚੀ ਕਟਵਾਉਂਦੇ ਆਂਗੇ।
ਅੱਛਾ ਜੀ।
ਠੀਕ ਹੈ ਜੀ। ਪਰ ਟ੍ਰਿਪ ਆਉਣ ਜਾਣ ਦੀ ਅਸੀਂ 24 ਰੁਪਏ ਦੀ ਪਰਚੀ ਕਟਵਾਉਂਦੇ ਆਂਗੇ। ਜਦੋਂ ਨਗਰ ਨਿਗਮ ਸਾਡੇ ਤੋਂ ਆਉਣ ਜਾਣ ਦੇ ਤੇ ਰਾਤ ਰੁਕਣ ਦੇ ਪੈਸੇ ਲੈਂਦਾ ਤਾਂ ਜ਼ਿੰਮੇਵਾਰੀ ਵੀ ਨਗਰ ਨਿਗਮ ਦੀ ਬਣਦੀ ਆ। ਡਰਾਈਵਰ ਕੰਡਕਟਰ ਸਵੇਰੇ 2 ਵਜੇ ਤੋਂ ਲੈ ਕੇ ਉੱਠ ਕੇ ਰਾਤ ਦੇ 10-11 ਵਜੇ ਤੱਕ ਡਿਊਟੀ ਕਰਕੇ 2 ਘੰਟੇ ਆਰਾਮ ਕਰਕੇ ਦੁਬਾਰਾ ਫੇਰ ਡਿਊਟੀ ਕਰਨੀ ਹੁੰਦੀ ਆ। ਜੇ ਅਸੀਂ ਆਪਦੀਆਂ ਗੱਡੀਆਂ ਦੀ ਨਿਗਰਾਨੀ ਜਾਂ ਆਪਦੇ ਸਮਾਨ ਦੀ ਨਿਗਰਾਨੀ ਆਪ ਹੀ ਕਰਨੀ ਆ ਤਾਂ ਨਗਰ ਨਿਗਮ ਦੀ ਕਾਹਦੀ ਜ਼ਿੰਮੇਵਾਰੀ ਹੋਊਗੀ ਜੀ? ਜੇ ਡਰਾਈਵਰ ਰਾਤ ਨੂੰ 2 ਘੰਟੇ ਆਰਾਮ ਕਰਕੇ ਨੀਂਦ ਪੂਰੀ ਨਹੀਂ ਕਰੂਗਾ ਤਾਂ ਸਵੇਰ ਨੂੰ ਦੁਰਘਟਨਾ ਦਾ ਕਾਰਨ ਬਣੂਗਾ ਜੀ। ਇਸ ਲਈ ਅਸੀਂ ਮੰਗ ਕਰਦੇ ਹਾਂਗੇ ਨਗਰ ਨਿਗਮ ਤੋਂ ਕਿ ਬੱਸ ਸਟੈਂਡ ਦੇ ਪੂਰੇ ਆਲੇ ਦੁਆਲੇ ਬਾਉਂਡਰੀ ਵਾਲ ਕਰਕੇ ਜਿੰਨੀਆਂ ਵੀ ਲਾਂਘੇ ਨੇ ਉਹ ਬੰਦ ਕਰਕੇ 2 ਗੇਟ ਰੱਖੇ ਜਾਣ ਇਨ ਤੇ ਆਊਟ ਦਾ, ਉੱਥੇ ਸਿਕਿਉਰਿਟੀ ਗਾਰਡ ਰੱਖੇ ਜਾਣ, ਰਾਤ ਨੂੰ ਬਕਾਇਦਾ ਚੌਕੀਦਾਰ ਦਾ ਪ੍ਰਬੰਧ ਕੀਤਾ ਜਾਵੇ, ਕੈਮਰਿਆਂ ਦਾ ਪ੍ਰਬੰਧ ਕੀਤਾ ਜਾਵੇ। ਜੋ 4 ਘੰਟੇ ਆ ਕੇ ਡਰਾਈਵਰ ਕੰਡਕਟਰ ਵੀਰ ਨੇ ਆਰਾਮ ਕਰਨਾ, ਉਹਨਾਂ ਦੇ ਕੂਲਰ ਪੱਖੇ ਲਾ ਕੇ ਰੈਸਟ ਰੂਮ ਤੇ ਬੈੱਡ ਦਾ ਪ੍ਰਬੰਧ ਕੀਤਾ ਜਾਵੇ ਜੀ।
ਤੇ ਸਵਾਰੀਆਂ ਦੇ ਬੈਠਣ ਲਈ ਵੀ ਤੁਸੀਂ ਨਿਗਾਹ ਮਾਰ ਕੇ ਆਇਓ, ਬੱਸ ਸਟੈਂਡ ਦੇ ਵਿੱਚ ਕੋਈ ਵੀ ਪ੍ਰਬੰਧ ਨਹੀਂ, ਨਾ ਬੈਠਣ ਦਾ, ਨਾ ਕੋਈ ਹਵਾ ਦਾ, ਨਾ ਕੋਈ ਪਾਣੀ ਦਾ, ਤੇ ਬਾਥਰੂਮਾਂ ਦਾ ਵੀ ਬਹੁਤ ਬੁਰਾ ਹਾਲ ਆ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਪ੍ਰੋਪਰ ਸਰਵਿਸ ਮਲੇਰਕੋਟਲੇ ਦੀ ਬੰਦ ਕੀਤੀ ਹੋਈ ਆ। ਤੇ ਸਾਡੇ ਕੋਲੇ ਪੁਲਿਸ ਪ੍ਰਸ਼ਾਸਨ ਵੱਲੋਂ ਇੰਸਪੈਕਟਰ ਸਾਹਿਬ ਤੇ ਐਸਡੀਐਮ ਆਫਿਸ ਚੋਂ ਆਏ ਸੀਗੇ ਬਾਈ ਜੀ, ਤੇ 10 ਵਜੇ ਦੀ ਜੋ ਮੀਟਿੰਗ ਉਹਨਾਂ ਨੇ ਫਿਕਸ ਕੀਤੀ ਆ, ਓਨਾ ਟਾਈਮ ਅਸੀਂ ਬੰਦ ਰੱਖਾਂਗੇ ਸਰਵਿਸ। ਤੇ ਜੋ ਵੀ ਸਾਡੇ ਵੀਰ ਦਾ 1.5 ਪੌਣੇ 2 ਲੱਖ ਰੁਪਏ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਨਗਰ ਨਿਗਮ ਕਰੇ, ਕਿਉਂਕਿ ਅਸੀਂ ਪਰਚੀ ਦਿੰਦੇ ਹਾਂ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੀਆਂ ਮੰਗਾਂ ਨੇ ਉਹਨਾਂ ਦਾ ਹੱਲ ਕੀਤਾ ਜਾਵੇ। ਜੇ ਸਾਨੂੰ ਇੱਕ ਸਮਾਂ ਬਾਉਂਡ ਕਰਕੇ ਮਹੀਨੇ, 15 ਦਿਨ, 20 ਦਿਨ ਜਾਂ 2 ਮਹੀਨਿਆਂ ਦਾ ਸਮਾਂ ਲੈ ਕੇ ਸਾਡੀਆਂ ਮੰਗਾਂ ਦੀ ਪੂਰਤੀ ਲਈ ਸਾਨੂੰ ਲਿਖਤੀ ਲੈਟਰ ਦੇਣਗੇ ਤੇ ਵੀਰ ਦਾ ਜੋ ਨੁਕਸਾਨ ਹੋਇਆ ਇਹਦੀ ਭਰਪਾਈ ਕਰਨਗੇ, ਫਿਰ ਅਸੀਂ ਬੱਸ ਸਰਵਿਸ ਚਲਾਵਾਂਗੇ। ਜੇ ਪ੍ਰਸ਼ਾਸਨ ਜਾਂ ਨਗਰ ਨਿਗਮ ਇੱਦਾਂ ਦੀ ਕਿਸੇ ਵੀ ਗੱਲ ਤੇ ਨਹੀਂ ਆਉਂਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਗਰੇਵਾਲ ਚੌਂਕ ਜਾਂ ਟਰੱਕ ਯੂਨੀਅਨ ਬੰਦ ਕਰਕੇ ਜੋ ਸੰਘਰਸ਼ ਆ ਹੋਰ ਵੀ ਤਿੱਖਾ ਕਰਾਂਗੇ।
ਠੀਕ ਹੈ ਜੀ, ਤੁਹਾਡਾ ਕੀ ਨਾਮ ਆ ਜੀ?
ਦਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਾਤੜਾਂ ਕੋਲ ਆ ਪਿੰਡ ਵੀਰੇ, ਹਮਚੜੀ।
ਅੱਛਾ ਜੀ, ਜਿਹੜਾ ਤੁਹਾਡਾ ਨਾਲ ਰਾਤ ਇਹ ਚੋਰੀ ਤੁਹਾਡੇ ਕੋਲ ਹੋਈ ਹੈ, ਕਿੰਨੇ ਕੁ ਵਜੇ ਦਾ ਟਾਈਮ ਸੀ ਲਗਭਗ ਸਹਿ ਸਮਾਂ?
ਟਾਈਮ ਵੀਰੇ ਮੈਂ ਤਾਂ 10, 10:15 ਵਜੇ ਸੌਂ ਗਿਆ ਤੇ ਉਸ ਤੋਂ ਬਾਅਦ ਮੈਨੂੰ ਮੇਰੇ ਨਾਲ ਦੇ ਮੁੰਡਿਆਂ ਨੇ 1:30 ਵਜੇ ਉਠਾਲਿਆ। ਉਹਨਾਂ ਨੇ ਮੈਨੂੰ ਐਨ ਪੂਰਾ ਹਿਲਾ ਹਲੂ ਕੇ ਜਮੀ ਐਨ ਉਠਾਲਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਤੇ ਉਹ ਕਹਿੰਦੇ ਤੇਰਾ ਬੈਗ ਨਹੀਂ ਹੈਗਾ। ਜਦੋਂ ਕੁੱਤੇ ਭੌਂਕੇ ਉਹ ਵੀ ਉੱਠ ਗਏ। ਮਾੜੀ ਮੋਟੀ ਨਿਗਾਹ ਰੱਖੀ ਜਾਂਦੇ ਨੇ। ਪਹਿਲਾਂ ਮੇਰੇ ਸਿਰ ਦੇ ਥੱਲੇ ਬੈਗ ਸੀ ਐਨ, ਤੇ ਜਦੋਂ ਉਹਨਾਂ ਨੇ ਦੇਖਿਆ ਕਹਿੰਦੇ ਬੈਗ ਹੀ ਨਹੀਂ ਹੈਗਾ ਤੇਰਾ। ਮੈਂ ਨੀਚੇ ਦੇਖਿਆ, ਨੀਚੇ ਵੀ ਨਹੀਂ। ਤੇ ਉਸ ਤੋਂ ਬਾਅਦ ਅਸੀਂ ਰਾਤ ਵੀ ਫਿਰ ਪੁਲਿਸ ਚੌਂਕੀ ਗਏ, ਉੱਥੇ ਰਿਪੋਰਟ ਲਿਖਾਈ।
ਨਹੀਂ, ਦੇਖੀ ਤਾਂ ਹੈ ਨਾ, ਕੋਈ ਖਾਸ ਪ੍ਰਬੰਧ ਨਹੀਂ ਹੈਗਾ, ਜਿਵੇਂ ਖੁੱਲ੍ਹਾ ਹੀ ਆ, ਕੋਈ ਆ ਜਾ ਸਕਦਾ ਬੱਸ ਸਟੈਂਡ ਦੇ ਵਿੱਚ, ਕੋਈ ਗੇਟ ਨਹੀਂ ਹੈਗਾ, ਕੋਈ ਸਿਕਿਉਰਿਟੀ ਦਾ ਨਹੀਂ ਹੈਗਾ।
ਮੈਂ ਆਪਣਾ ਵੀਰੇ, ਮੇਰੇ 2 ਕੁ ਮਹੀਨਿਆਂ ਦੀ ਗੱਲ ਹੋ ਗਈ, ਮੇਰੇ ਡਰਾਈਵਰ ਦਾ ਫੋਨ ਚੱਕਿਆ ਗਿਆ। ਮੈਂ ਇਹਨਾਂ ਨੂੰ ਕਿਹਾ, ਮਹਾਂ ਵੀਰੇ ਕੋਈ ਚੌਂਕੀਦਾਰ ਰਖਾ ਲਓ ਇੱਥੇ, ਮੈਂ ਫੋਨ ਚੱਕਿਆ ਗਿਆ, ਕਈ ਵਾਰ ਹੋਰ ਵੀ ਕੋਈ ਗੱਲ ਹੋ ਸਕਦੀ ਹੈ। ਤੇ ਕਹਿੰਦੇ ਹੁਣ ਅਸੀਂ ਵੀ ਤੁਹਾਡੇ ਫੋਨ ਦੀ ਨਿਗਰਾਨੀ ਰੱਖਾਂਗੇ, ਕਹਿੰਦੇ ਤੁਸੀਂ ਆਪਦੇ ਫੋਨ ਦੀ ਆਪ ਜ਼ਿੰਮੇਵਾਰ ਹੋ।
ਸੋ ਚੋਰੀਆਂ ਜਿਹੜੀਆਂ ਸ਼ਹਿਰ ਮਲੇਰਕੋਟਲਾ ਵਿੱਚ ਲਗਾਤਾਰ ਜਾਰੀ ਨੇ। ਚੋਰਾਂ ਦੇ ਹੌਸਲੇ ਹੁਣ ਇੰਨੇ ਬੁਲੰਦ ਨੇ ਕਿ ਆਪਣੀ ਬਾਂਹ ਦੇ ਸਿਰਹਾਣੇ ਨੀਚੇ ਰੱਖ ਕੇ ਜਿਹੜਾ ਸੁੱਤਾ ਇੱਕ ਕੰਡਕਟਰ, ਜਿਹੜਾ ਕਿ ਕਾਫੀ ਕੈਸ਼ ਦੀ ਵਿੱਚ ਮਸ਼ੀਨ ਸੀ, ਹੋਰ ਕੀਮਤੀ ਸਮਾਨ ਸੀ, ਉਹ ਵੀ ਚੋਰ ਪੂਰੇ ਜਿਹੜੇ ਕਿ ਉਹ ਤੋਂ ਇਹਦੇ ਬਾਂਹ ਦੇ ਹੇਠੋਂ ਕੱਢ ਕੇ ਜਿਹੜਾ ਕਿ ਸਮਾਨ ਲੈ ਗਏ ਅਤੇ ਹਜੇ ਤੱਕ ਕੋਈ ਪਤਾ ਨਹੀਂ ਚੱਲਿਆ। ਪ੍ਰਸ਼ਾਸਨ ਜਿਹੜਾ ਕਿ ਇਹਦੇ ਸੰਬੰਧ ਵਿੱਚ ਕੀ ਕਹਿੰਦਾ ਹੈ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹਨਾਂ ਦੀ ਜਿਹੜੀ ਡਿਮਾਂਡ ਹੈ, ਜਿਹੜੀ ਮੇਨ ਡਿਮਾਂਡ ਤਾਂ ਇਹਨਾਂ ਦੀ ਇਹ ਹੈ ਵੀ ਇੱਥੇ ਜਿਹੜੇ ਬੱਸ ਸਟੈਂਡ ਨੂੰ ਜਿਹੜੇ ਮੇਨ ਗੇਟ ਲੱਗਣੇ ਚਾਹੀਦੇ ਆ ਤੇ ਇੱਕ ਇਹਨਾਂ ਦਾ ਅੰਦਰ ਸੀਸੀਟੀਵੀ ਕੈਮਰੇ ਹੋਣੇ ਚਾਹੀਦੇ ਆ ਤੇ ਇਹਨਾਂ ਦੇ ਬੱਸ ਦੇ ਕੰਡਕਟਰ ਤੇ ਡਰਾਈਵਰਾਂ ਦੇ ਰਹਿਣ ਲਈ ਰੂਮ ਹੋਣਾ ਚਾਹੀਦਾ ਹੈ ਤੇ ਸਫਾਈ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਉਹਦੇ ਰਿਗਾਰਡਿੰਗ ਅਸੀਂ ਐਸਡੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਹੈ। ਇਹਨਾਂ ਦੀ 10 ਵਜੇ ਇਹਨਾਂ ਦੀ ਮੀਟਿੰਗ ਰਖਾਈ ਹੈ ਐਸਡੀਐਮ ਸਾਹਿਬ ਦੇ ਨਾਲ, ਜਿੱਥੇ ਈਓ ਸਾਹਿਬ ਵੀ ਹੋਣਗੇ। ਉਹਨਾਂ ਨਾਲ ਬਹਿ ਕੇ ਜਿਹੜਾ ਜਿਵੇਂ ਵੀ ਇਹਨਾਂ ਦੀ ਡਿਮਾਂਡ ਹੋਣਗੇ, ਉਹਨਾਂ ਦਾ ਅਸੀਂ ਹੱਲ ਕਰਵਾ ਦਾਂਗੇ ਇਹਨਾਂ ਦੀ।
ਜਿਵੇਂ ਕਿ ਦੇਖਿਆ ਜਾਵੇ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਸਰਕਾਰੀ ਕੈਮਰੇ ਲੱਗੇ ਗਏ ਨੇ, ਕੀ ਗੱਲ ਇੱਥੇ ਸਰਕਾਰੀ ਕੈਮਰੇ ਨਹੀਂ ਹੈਗੇ ਜਿੰਨੇ ਤੇ ਆਪਾਂ ਪਛਾਣ ਨਹੀਂ ਕਰ ਸਕਦੇ ਵੀ ਕਿਹੜਾ ਬੰਦਾ ਹਰਕਤਾਂ ਕਰ ਰਿਹਾ ਹੈ?
ਨਹੀਂ, ਉਹ ਕੈਮਰੇ ਜਿਹੜੇ ਚੱਲਦੇ ਪਏ ਆ, ਉਹ ਚੈੱਕ ਕਰਕੇ ਉਹ ਬਾਅਦ ਚ ਕਰ ਦਾਂਗੇ। ਪਹਿਲਾਂ ਉਹਨਾਂ ਦੀ ਜਿਹੜੀ ਮੀਟਿੰਗ ਐਸਡੀਐਮ ਸਾਹਿਬ ਨਾਲ ਕਰਵਾ ਦਈਏ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਅਪਰਾਪਾਲ ਸਿੰਘ।
ਈਓ ਮਲੇਰਕੋਟਲਾ।
ਹਾਂਜੀ।
ਸਰ, ਜੋ ਬੱਸ ਸਟੈਂਡ ਦੇ ਵਿੱਚ ਜਿਹੜੇ ਕਿ ਕੰਡਕਟਰਾਂ ਨੇ ਰੋਸ ਮੁਜ਼ਾਹਰਾ ਕੀਤਾ ਵੀ ਜਿਹੜਾ ਕਿ ਅਸੀਂ ਪਰਚੀ ਕਟਾਉਣੇ ਆ ਜ਼ਰੂਰ ਨਗਰ ਨਿਗਮ ਨੂੰ, ਪਰ ਸਾਡੀ ਸਹੂਲਤ ਲਈ ਜਿਹੜਾ ਕਿ ਨਾ ਤਾਂ ਕੋਈ ਸਿਕਿਉਰਿਟੀ ਗਾਰਡ ਵਗੈਰਾ, ਨਾ ਗੇਟ ਨੇ, ਨਾ ਹੀ ਕੋਈ ਸਫਾਈ ਦਾ ਪ੍ਰਬੰਧ ਹੈ। ਸਰ, ਕੀ ਕਹੋਗੇ ਜੀ?
ਇਹਦੇ ਵਿੱਚ ਜਿਹੜਾ ਹੈਗਾ ਨਾ, ਜਿਹੜੀ ਜਗ੍ਹਾ ਆਪਾਂ ਬੱਸ ਅੱਡਾ ਫੀਸ ਲੈਂਦੇ ਆ, ਸਾਰੇ ਸ਼ਹਿਰਾਂ ਦੇ ਵਿੱਚ ਜਿੱਥੇ ਨਗਰ ਕੌਂਸਲ ਦੇ ਬੱਸ ਅੱਡੇ ਨੇ, ਉੱਥੇ ਬੱਸ ਅੱਡਾ ਫੀਸ ਨਗਰ ਕੌਂਸਲ ਕਲੈਕਟ ਕਰਦੀ ਹੈ, ਠੀਕ ਹੈ। ਉਹਦੀ ਜਗ੍ਹਾ ਆਪਾਂ ਨੂੰ ਉਹਨਾਂ ਨੂੰ ਜਗ੍ਹਾ ਦਿੱਤੀ ਹੋਈ ਹੈ, ਠੀਕ ਹੈ। ਆਪਾਂ ਉਹਨਾਂ ਨੂੰ ਇੱਕ ਰੂਮ ਵੀ ਦਿੱਤਾ ਹੋਇਆ, ਉਹਨਾਂ ਦਾ ਰੈਸਟ ਰੂਮ ਵੀ ਦਿੱਤਾ ਹੋਇਆ ਤੇ ਉਹਦੇ ਕਰਕੇ ਜਿਹੜੀ ਬੱਸ ਅੱਡਾ ਫੀਸ ਤਾਂ ਜਿਹੜਾ ਜਿਵੇਂ ਚੱਲਦੀ ਹੈ, ਸਾਰੇ ਸ਼ਹਿਰਾਂ ਦੇ ਵਿੱਚ ਚੱਲਦੀ ਹੈ।
ਸਰ, ਸਫਾਈ ਦਾ ਨਹੀਂ?
ਸਫਾਈ ਦਾ ਕੋਈ ਐਸਾ ਨਹੀਂ ਹੈਗਾ। ਮੈਂ ਹੁਣ ਸੈਂਟਰੀ ਇੰਸਪੈਕਟਰ ਨੂੰ ਭੇਜਿਆ, ਜੇ ਕੋਈ ਕਮੀ ਪੇਸ਼ੀ ਹੈ ਦੂਰ
ਸਰ, ਬਹੁਤ ਕਮੀ ਪੇਸ਼ੀ ਹੈ ਜੀ ਉੱਥੇ, ਬਾਥਰੂਮ ਸਫਾਈ ਨਹੀਂ, ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਤੁਸੀਂ ਵਿਜ਼ਿਟ ਕੀਤਾ ਜੀ ਉੱਥੇ?
ਕਰਵਾ ਦੇਣਗੇ ਸਫਾਈ। ਮੈਂ ਵਿਜ਼ਿਟ, ਹਾਂ, ਅਸੀਂ ਹੁਣ ਜਾ ਰਹੇ ਹਾਂ, ਮੇਰੇ ਨਾਲ ਸਾਡੇ ਮਿਊਨਿਸਪਲ ਇੰਜੀਨੀਅਰ ਜਾ ਰਹੇ ਹੈ।
ਉੱਥੇ ਜਾਓਗੇ?
ਹਾਂ, ਉੱਥੇ ਚੈੱਕ ਕਰਕੇ ਜੋ ਕਮੀ ਪੇਸ਼ੀ ਕਰਵਾ ਦਾਂਗੇ।